ਭਾਜਪਾ ਨੇਤਾ ਕਰੁਣ ਕੌੜਾ ਨੇ ਵਰਕਰਾਂ ਨਾਲ ਹੋ ਰਹੀਆਂ ਘਟਨਾਵਾਂ ਤੇ ਸਖਤ ਰੁਖ ਅਪਣਾਉਂਦੇ ਹੋਏ ਕਿਹਾ ਕਿ ਪਾਰਟੀ ਦਾ ਹਰ ਵਰਕਰ ਉਹਨਾਂ ਲਈ ਬੇਹੱਦ ਕੀਮਤੀ ਹੈ। ਉਹਨਾਂ ਨੇ ਦੱਸਿਆ ਕਿ ਕਿਸੇ ਵੀ ਭਾਜਪਾ ਵਰਕਰ ਨਾਲ ਧੱਕਾ ਜਾਂ ਹੁੰਦਾ ਹੈ ਤਾਂ ਉਸ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਰਹਿਣਗੇ। ਕਰੁਣ ਕੌੜਾ ਨੇ ਜ਼ੋਰ ਦੇ ਕੇ ਕਿਹਾ ਕਿ ਭਾਜਪਾ ਆਪਣੇ ਵਰਕਰਾਂ ਦੇ ਹੱਕਾਂ ਅਤੇ ਸਨਮਾਨ ਦੀ ਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਆਮ ਆਦਮੀ ਪਾਰਟੀ ਦੇ ਵਰਕਰ ਸੀਗੇ। ਇਹ ਪਰਿਵਾਰ ਨੇ ਹੁਣੀ ਜਿਹੜੇ ਪੰਚਾਇਤੀ ਚੋਣ ਹੋਏ ਨੇ, ਉਹਨਾਂ ਦੇ ਵਿੱਚ ਭਾਜਪਾ ਦਾ ਸਾਥ ਦਿੱਤਾ, ਭਾਜਪਾ ਦੇ ਕੈਂਡੀਡੇਟਸ ਦੇ ਨਾਲ ਕੈਂਪੇਨ ਕੀਤਾ। ਤਾਂ ਆਮ ਆਦਮੀ ਪਾਰਟੀ ਦੇ ਵਰਕਰ ਉਰੇ ਆ ਕੇ ਇੱਟਾਂ ਮਾਰ ਕੇ, ਲਹੂ ਲੁਹਾਨ ਕਰਕੇ ਪਰਿਵਾਰ ਨੂੰ ਧਮਕਾ ਕੇ ਗਏ ਨੇ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਨਹੀਂ ਛੱਡਾਂਗੇ, ਤੁਹਾਡੇ ਬੱਚਿਆਂ ਨੂੰ ਮਾਰ ਦਾਂਗੇ। ਤੇ ਹਾਲਤ ਅੰਦਰ ਬਹੁਤ ਗੰਭੀਰ ਹੈ। ਮੈਂ ਹੁਣੀ ਅੰਦਰ ਜਾ ਕੇ ਆਇਆ, ਤੁਸੀਂ ਦੇਖੋ ਸਾਰਾ ਖੂਨ ਗਿਰਿਆ ਹੋਇਆ, ਇੱਟਾਂ ਹੀ ਇੱਟਾਂ ਪਈਆਂ ਨੇ। ਤੇ ਆਹ ਗੁੰਡਾਗਰਦੀ ਦਾ ਮਾਹੌਲ ਇੱਥੇ ਇਸ ਪਿੰਡ ਦੇ ਵਿੱਚ ਇਹਨਾਂ ਨੇ ਕੀਤਾ ਹੋਇਆ।
ਕੀ ਸਰ ਆਪਸੀ ਰੰਜਿਸ਼ ਹੈ, ਕੀ ਕਾਰਨ ਕੀ ਪਤਾ ਲੱਗਿਆ? ਤੁਸੀਂ ਪਰਿਵਾਰ ਨਾਲ ਗੱਲ ਕੀਤੀ ਹੈ?
ਕੀ ਕੋਈ ਪਾਰਟੀਬਾਜ਼ੀ ਕਰਕੇ ਇਹ ਚੀਜ਼ ਹੋਈ?
ਸਿਰਫ ਪਾਰਟੀਬਾਜ਼ੀ ਹੈ ਵੀ ਸਰਪੰਚ ਕਹਿੰਦਾ ਇਹ ਭਾਜਪਾ ਦੇ ਬੰਦੇ ਨੇ, ਮੈਂ ਆਮ ਆਦਮੀ ਪਾਰਟੀ ਦਾ ਹਾਂ। ਤੇ ਹੈਰਾਨੀ ਵਾਲੀ ਗੱਲ ਇਹ ਹੈ ਵੀ ਕੱਲ੍ਹ ਸ਼ਾਮ ਨੂੰ 8 ਵਜੇ ਇਹ ਵਾਰਦਾਤ ਹੋਈ ਹੈ। ਪੰਜ ਬੰਦੇ, ਚਾਰ ਬੰਦੇ ਕਿਸੇ ਦੇ ਗਰੀਬ ਪਰਿਵਾਰ ਦੇ ਘਰ ਜਾ ਕੇ ਇੱਟਾਂ ਮਾਰ ਕੇ ਉਹਨੂੰ ਲਹੂ ਲੁਹਾਨ ਕਰ ਜਾਣ, ਤੇ ਮੈਂ ਕਹਿੰਦਾ ਸ਼ਰਮ ਵਾਲੀ ਗੱਲ ਹੈ ਪੁਲਿਸ ਲਈ ਵੀ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ ਜਿਹੜੇ ਬੰਦੇ ਆ ਕੇ ਗਏ ਸੀਗੇ।
ਪੁਲਿਸ ਦਾ ਰਵੱਈਆ ਕਿਹੋ ਜਿਹਾ ਰਿਹਾ ਇਸ ਵਾਰ?
ਪ੍ਰਧਾਨ ਜੀ, ਕੋਈ ਪੁਲਿਸ ਕੰਪਲੇਂਟ
ਪੁਲਿਸ ਦਾ ਰਵੱਈਆ
ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤੁਸੀਂ?
ਕੀਤੀ ਵੀ ਗਈ ਹੈ?
ਦੱਸੋ।
ਮੈਂ ਹੁਣੀ ਅੰਦਰ ਬੈਠ ਕੇ ਥਾਣੇ ਗੱਲ ਕੀਤੀ ਹੈ ਤੇ ਮੇਰੇ ਇੱਕ ਹਿਸਾਬ ਨਾਲ ਪੁਲਿਸ ਜਿਹੜੀ ਹੁੰਦੀ ਹੈ ਉਹ ਲੋਕਾਂ ਲਈ ਹੁੰਦੀ ਹੈ, ਸਟੇਟ ਦੀ ਹੁੰਦੀ ਹੈ, ਪਰ ਇੱਥੇ ਤਾਂ ਪੁਲਿਸ ਨੇ ਆਮ ਆਦਮੀ ਪਾਰਟੀ ਦੀ ਪੂਰੀ ਬਣੀ ਪਈ ਹੈ, ਨਾ ਕੋਈ ਕਾਰਵਾਈ ਕੀਤੀ ਹੈ।
ਪ੍ਰਸ਼ਾਸਨ ਨਾਲ ਗੱਲ ਕੀਤੀ ਹੈ?
ਤੇ ਲਹੂ ਲੁਹਾਨ ਹੋਣ ਤੋਂ ਬਾਅਦ ਵੀ, MLR ਕੱਟ ਕੇ MLR ਦੇਣ ਤੋਂ ਬਾਅਦ ਵੀ ਉਹ ਇਹੀ ਕਹਿ ਰਹੇ ਨੇ ਵੀ ਨਹੀਂ ਜੀ, ਹਲੇ ਤਾਂ ਦੋਨੋਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਵਾਂਗੇ। ਮੈਂ ਉਹਨਾਂ ਨੂੰ ਸਾਫ਼ ਕਿਹਾ ਵੀ ਜਦੋਂ ਬੰਦਾ ਮਰਨ 'ਤੇ ਆਇਆ ਪਿਆ, ਪਰਿਵਾਰ ਰੋ ਰਿਹਾ, ਉਹ 'ਤੇ ਹਮਲਾ ਹੋਇਆ, ਖੂਨੋ ਖੂਨ ਹੋਇਆ ਹੋਇਆ, MLR ਜਿਹੜੀ ਪੁਲਿਸ ਦੀ ਲੀਗਲ ਕਾਰਵਾਈ ਹੁੰਦੀ ਉਹ ਵੀ ਸਾਰੀ ਪੂਰੀ ਹੋ ਚੁੱਕੀ, ਤੁਸੀਂ ਪਰਚਾ ਦਰਜ ਕਰੋ, ਤੁਸੀਂ ਬਿਠਾ ਕੇ ਕੀ ਗੱਲ ਕਰਾਉਂਗੇ? ਨਹੀਂ ਜੀ, ਅਸੀਂ ਹਲੇ ਦੇਖਦੇ ਹਾਂ, ਅਸੀਂ ਹਲੇ ਸੋਚਦੇ ਹਾਂ, ਕੋਈ ਨਹੀਂ ਦੇਖਾਂਗੇ, ਸੋਚਾਂਗੇ। ਆਹ ਪੰਜਾਬ ਦੀ ਪੁਲਿਸ ਦਾ ਹਾਲ ਹੈ।
ਲੱਗਦਾ ਕਿਤੇ ਇਹਨਾਂ ਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਕਿਸੇ ਪਾਰਟੀ ਵੱਲੋਂ ਤਾਂ ਕਰਕੇ ਪਰਚਾ ਨਹੀਂ ਦਰਜ ਕੀਤਾ ਗਿਆ?
ਬਿਲਕੁਲ ਜੀ, ਸਾਫ਼ ਪ੍ਰੈਸ਼ਰ ਹੈ। ਤੇ ਇਹ ਪਾਰਟੀ ਇਹ ਤੋਂ ਉੱਠ ਕੇ ਇਹਨਾਂ ਨੇ ਤਾਂ ਮਤਲਬ ਸਾਡੇ ਨਾਲ ਖੜ੍ਹੇ ਨੇ, ਗਰੀਬ ਪਰਿਵਾਰ ਹੈ, ਚਾਹੇ ਧਰਨਾ ਲਾਉਣਾ ਪਏ, ਚਾਹੇ ਕੋਈ ਰੋਡ ਜਾਮ ਕਰਨੀ ਪਵੇ, ਚਾਹੇ SSP ਸਾਹਿਬ ਨੂੰ ਮਿਲਣਾ ਪਵੇ, ਚਾਹੇ ਸਾਨੂੰ ਚੰਡੀਗੜ੍ਹ ਜਾਣਾ ਪਵੇ, ਸਾਡੀ ਸਾਰੀ ਲੀਡਰਸ਼ਿਪ ਮੈਂ ਇਹਨਾਂ ਦੇ ਨਾਲ ਹੈ ਤੇ ਕੋਈ ਇਹਨਾਂ ਨੂੰ ਕੁਝ ਕਹਿ ਨਹੀਂ ਸਕਦਾ, ਹੱਥ ਨਹੀਂ ਲਾ ਸਕਦਾ। ਪੂਰੀ ਸਪੋਰਟ ਦੇਵਾਂਗੇ, ਪਰਚਾ ਦਰਜ ਕਰਾਵਾਂਗੇ।
ਹਾਈ ਕਮਾਨ ਨਾਲ ਗੱਲ ਕਰੋਗੇ?
ਬਿਲਕੁਲ ਕਰਾਂਗੇ ਜੀ, ਪਰਚਾ ਦਰਜ ਕਰਾ ਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅੰਦਰ ਭੇਜਾਂਗੇ। ਇਹ ਇਹੋ ਜਿਹੀਆਂ ਚੀਜ਼ਾਂ ਤਾਂ ਦੇਖੋ ਹੋਰ UP Bihar 'ਚ ਬਹੁਤ ਪਹਿਲਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ, ਉੱਥੇ ਵੀ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਹੀ ਆਹ ਚੀਜ਼ਾਂ ਖਤਮ ਹੋਈਆਂ ਨੇ। ਉਰੇ ਵੀ ਹੁਣ ਇਹ ਜੋ ਚੀਜ਼ਾਂ ਚੱਲ ਰਹੀਆਂ ਨੇ ਇੱਥੇ ਦੀ ਸਰਕਾਰ ਲਈ ਬਹੁਤ ਸ਼ਰਮ ਦੀ ਗੱਲ ਹੈ।
ਪ੍ਰਧਾਨ ਜੀ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਕਿ ਇੱਕ ਘਰ ਵਿੱਚ ਇਸ ਤਰ੍ਹਾਂ ਅਟੈਕ ਕੀਤਾ ਜਾਂਦਾ, ਉਸ ਚੀਜ਼ ਨੂੰ ਲੈ ਕੇ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਲਾਅ ਐਂਡ ਆਰਡਰ ਦਾ ਹਾਲ ਤਾਂ ਤੁਹਾਡੇ ਸਾਹਮਣੇ ਹੈ ਜੀ ਕਿ ਖੂਨ ਦੇ ਧੱਬੇ ਹਲੇ ਮਿਟੇ ਨਹੀਂ ਹੈਗੇ, ਕਮਰਿਆਂ 'ਚ ਖੂਨ ਗਿਰਿਆ ਪਿਆ, ਬਾਹਰ ਇੱਟਾਂ ਰੋੜੇ ਖੂਨ ਗਿਰਿਆ ਪਿਆ, ਤੇ ਪੁਲਿਸ ਕਹਿ ਰਹੀ ਹੈ, ਮੈਂ ਤਾਂ ਤੁਹਾਡੇ ਸਾਰਿਆਂ ਸਾਹਮਣੇ ਗੱਲ ਕੀਤੀ ਹੈ, ਮੈਂ ਕੋਈ ਕੰਨ 'ਤੇ ਲਾ ਕੇ ਨਹੀਂ ਕੀਤੀ, ਪੁਲਿਸ ਕਹਿ ਰਹੀ ਹੈ ਜੀ ਹਲੇ ਅਸੀਂ ਦੇਖਾਂਗੇ, ਕੋਈ ਨਹੀਂ ਸੋਚਦੇ ਹਾਂ, ਕੋਈ ਨਹੀਂ ਕਰਦੇ ਹਾਂ। ਇਹ ਤੋਂ ਸਾਫ਼ ਪਤਾ ਚੱਲਦਾ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਕਿਤੇ।
ਜੀ, ਠੀਕ ਹੈ ਸਰ।
ਠੀਕ।
ਮਿਹਰਬਾਨੀ।
ਜੀ ਤੇ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਖੂੰਟੀ ਛੰਨਾ।
ਕੀ ਮਾਮਲਾ ਕੀ ਹੋਇਆ ਸਾਰਾ ਇਹਦੇ ਬਾਰੇ ਦੱਸੋ।
ਜੀ ਕੁਛ ਨਹੀਂ, ਸਾਡੇ ਤੇ ਧੱਕੇ ਤੋਂ ਮਾਰਨ ਆ ਗਏ। ਮੇਰੇ ਬੰਦੇ ਦੇ ਮਾਰ ਕੇ ਸੱਟਾਂ, ਲੱਤ ਤੋੜ ਕੇ ਉਹਦੀ, ਸਾਡੇ ਸਾਰੇ ਸ਼ੀਸ਼ੇ ਮੋਰੀਆਂ ਭੰਨ ਗਏ। ਅੰਦਰ ਜਾ ਕੇ ਦੇਖ ਲਓ, ਖੂਨ ਹੀ ਖੂਨ ਪਿਆ ਹੈਗਾ। ਮੇਰੇ ਮੁੰਡੇ ਨੂੰ ਧਮਕੀਆਂ ਦਿੰਦੇ ਨੇ, ਮੇਰੇ ਬੰਦੇ ਨੂੰ ਦਿੰਦੇ ਨੇ ਵੀ ਅਸੀਂ ਜਾਨੋਂ ਮਾਰਾਂਗੇ।
ਕਾਰਨ ਕੀ ਹੈ ਜੀ? ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਮਤਲਬ ਤੁਸੀਂ
ਕੁਛ ਨਹੀਂ ਜੀ, ਫੋਨ ਤੇ ਗੱਲ ਕਰ ਰਹੇ ਤੇ ਇਹਨਾਂ ਨੂੰ ਆਇਆ ਹੋਗਾ ਵੀ ਸਾਨੂੰ ਗਾਲਾਂ ਕੱਢ ਰਿਹਾ। ਉਹ ਫੋਨ ਤੇ ਗੱਲ ਕਰ ਰਹੇ ਤੇ ਵੈਸੇ ਉਹ ਮਸ਼ੀਨ ਅੰਦਰ ਗੱਲ ਕਰ ਰਹੇ ਤੇ ਮਸ਼ੀਨ ਤੋਂ ਬਾਹਰ ਮਸ਼ੀਨ ਤੇ ਅਸੀਂ ਮਸ਼ੀਨ ਲਈ ਹੈ, ਸਾਰਿਆਂ ਨੂੰ ਪਤਾ ਹੈਗਾ।
ਇੱਥੇ ਉਹ ਤਾਂ ਅੰਦਰ ਅੰਦਰ ਕਰ ਰਿਹਾ ਸੀਗਾ ਗੱਲ, ਦਰਵਾਜ਼ਾ ਲੱਗਿਆ ਹੋਇਆ ਸੀਗਾ।
ਮਸ਼ੀਨ ਲਈ ਹੈ ਜੀ, ਉਹ ਤਾਂ ਡਰਾਈਵਰ ਲਿਜਾ ਰਹੇ ਨੇ ਦੋ, ਉਹਨਾਂ ਦਾ ਫੋਨ ਆ ਰਿਹਾ ਸੀਗਾ। ਬਸ ਉਹਨਾਂ ਨੂੰ ਐਂ ਕਹਿ ਰਿਹਾ ਤੀ, ਕਹਿੰਦਾ ਤੁਸੀਂ ਦੱਬ ਕੇ ਰੱਖੋ ਕੰਮ ਨੂੰ ਵੀ ਫਿਰ ਦੇਖ ਲਾਂਗੇ ਆਪਾਂ ਬਾਅਦ 'ਚ। ਉਹ ਕਹਿੰਦਾ ਵੀ ਕਰਚੇ ਬੜੇ ਨੇ ਹਰ ਹਰ ਦੇ, ਵੀ ਵੱਢੀ ਨਹੀਂ ਜਾ ਰਹੀ। ਕਹਿੰਦਾ ਕੁਛ ਨਹੀਂ ਹੁੰਦਾ ਵੀ ਤੇਰੀ ਮਸ਼ੀਨ ਨਾ ਖਰਾਬ ਹੋ ਜਾਏ। ਕਹਿੰਦਾ ਕੁਛ ਨਹੀਂ ਹੁੰਦਾ, ਤੁਸੀਂ ਦੱਬ ਕੇ ਰੱਖੋ ਕੰਮ। ਆਹ ਗੱਲਾਂ ਮੇਰੇ ਘਰ ਵਾਲਾ ਕਹਿ ਰਿਹਾ ਤੀ ਉਰੇ, ਇਹਨਾਂ ਨੂੰ ਆਇਆ ਹੋਗਾ ਵੀ ਸਾਨੂੰ ਗਾਲਾਂ ਕੱਢ ਰਿਹਾ। ਇੰਨੇ 'ਚ ਸਾਡੇ ਤੇ ਹਮਲਾ ਕਰਤਾ ਜੀ ਇਹਨਾਂ ਨੇ ਆ ਕੇ।
ਪੁਲਿਸ ਵੱਲੋਂ ਕੋਈ
ਕੌਣ ਹੈ ਜੀ, ਕਿੰਨੇ ਕੌਣ ਹੈ ਤੇ ਕਿੰਨੇ ਜਣਿਆਂ ਵੱਲੋਂ ਤੁਹਾਡੇ ਘਰ ਤੇ ਅਟੈਕ ਕੀਤਾ ਗਿਆ?
ਹਾਂ ਹਾਂ, ਉਹ ਤਾਂ ਕਈ ਜਣੇ ਤੀ ਜੀ, ਹੁਣ ਮੈਂ ਤਾਂ ਤਿੰਨੇ ਤੇ ਇਸ ਦਾ ਮਾਂ ਪੁੱਤ ਜੀ।
ਨਾਮ ਪਤਾ ਕਿਸੇ ਦਾ ਕਿੰਨੇ ਹਮਲਾ ਕੀਤਾ?
ਹੈਂ, ਇਹ ਸਾਰੇ ਤੀ ਜੀ ਇਹਨਾਂ ਦਾ ਪਰਿਵਾਰ।
ਹਾਂਜੀ, ਨਾਮ ਕਿਸੇ ਦਾ ਜੀ?
ਕੋਈ ਨਾਮ ਕਿਸ ਦਾ, ਕੁਛ ਨਾਮ ਪਤਾ?
ਲੀਲਾ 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 ਸਿੰਘ।
ਲੀਲਾ ਵੀ ਤੀ, ਜੱਗੀ ਵੀ ਤੀ, ਘੁੱਦਾ ਵੀ ਤੀ, ਇਹਨਾਂ ਦੀ ਕੁੜੀ ਵੀ ਤੀ, ਇਹਨਾਂ ਦੀ ਬਹੂ ਵੀ ਤੀ, ਸਾਰੇ ਤੇ ਇਹ।
ਸਾਰੇ ਅੰਦਰ ਆਏ।
ਹਾਂ
ਤੇ
ਇਹ ਕਿਸ ਚੀਜ਼ ਨਾਲ ਵੱਲੋਂ ਕਿਸ ਚੀਜ਼ ਨਾਲ ਅਟੈਕ ਕੀਤਾ ਗਿਆ ਤੁਹਾਡੇ ਤੇ?
ਹਾਂ,
ਇੱਟਾਂ ਰੋੜੇ,
ਇੱਟਾਂ ਰੋੜੇ,
ਆ ਪਈਆਂ ਉਰੀ ਇੱਟਾਂ ਰੋੜੇ।
ਕਿਰਪਾਨਾਂ ਵੀ ਹੱਥ ਸੀਗੀ।
ਕਿਰਪਾਨਾਂ ਹੱਥ 'ਚ ਤੀ ਇਹਨਾਂ ਦੇ। ਆਹ ਪਾਵਾ ਮੰਜੇ ਦਾ ਦੇਖ ਲੈ, ਸਾਡੇ ਲੱਕੜ ਦਾ ਇੱਕ ਮੰਜਾ ਵੀ ਨਹੀਂ ਹੈਗਾ। ਪਾਵਾ ਇਹਨਾਂ ਦੇ ਘਰੋਂ ਆਇਆ, ਆਹ ਪਿਆ ਜੀ ਮੰਜੇ ਦਾ ਪਾਵਾ, ਦੇਖ ਲਓ ਜੀ ਤੁਹਾਡੇ ਪੈਰਾਂ 'ਚ ਇਹ ਪਿਆ ਗਾ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਤੀ ਸਵੇਰੇ, ਕਹਿੰਦਾ ਕਰਾਂਗੇ, ਮੁੜ ਕੇ ਕੋਈ ਇਹਨਾਂ ਨੂੰ ਹਾਲੇ ਤੱਕ ਕੁਛ ਨਹੀਂ ਕਿਹਾ ਕਿਸੇ ਨੇ ਆ ਕੇ। ਇਹ ਘਰੀ ਫਿਰਦੇ ਨੇ ਜੀ, ਹਾਂ ਘਰੀ ਫਿਰ ਰਹੇ ਨੇ ਇਹ।
ਕਿ ਇਹਦੀ ਰੰਜਿਸ਼
ਇਹ ਤਾਂ ਹੁਣ ਵੀ ਇਹੀ ਗੱਲ ਕਹਿੰਦੇ ਨੇ।
ਹਾਂ
ਕਿਉਂ ਦੇਖੀ ਜਾ ਰਹੀ ਹੈ ਕਿ ਤੁਸੀਂ ਬੀਜੇਪੀ ਨੂੰ ਸਪੋਰਟ ਕਰਦੇ ਹੋ ਜਾਂ ਕਿਵੇਂ ਆਮ ਆਦਮੀ ਪਾਰਟੀ ਦੇ ਵਿਰੁੱਧ ਹੋ?
ਹਾਂਜੀ, ਮੈਂ ਬੀਜੇਪੀ ਜੁਆਇਨ ਕੀਤੀ ਇਸ ਵਾਰੀ।
ਹਾਂ ਹਾਂ ਹਾਂਜੀ।
ਇਹ ਪਰਿਵਾਰ ਸਾਰੇ ਆਪਣੇ ਨਾਲ ਨੇ, ਆਪਾਂ ਨੂੰ ਵੋਟਾਂ ਪਾਈਆਂ ਨੇ, ਕੰਪੇਨ ਕਰਾਈ ਹੈ ਇਹਨਾਂ ਨੇ।
ਹੂੰ।
ਅਤੇ ਇਹੀ ਹੈ ਵੀ ਉਹ ਉੱਧਰ ਆਮ ਆਦਮੀ ਪਾਰਟੀ ਵਾਲੇ ਨੇ, ਇਹੀ ਇਹਨਾਂ ਦੀ ਰੰਜਿਸ਼ ਹੈ ਵੀ ਇਹ ਕਿਉਂ ਚੱਲਦੇ ਨੇ।
ਸਾਨੂੰ 3-4 ਦਿਨ ਹੋ ਗਏ ਜੀ, ਸਾਨੂੰ ਪੂਰਾ ਇਹਨਾਂ ਨੇ ਝੱਟ ਲਾ ਰੱਖੀ ਇਹਨਾਂ ਨੇ। 3-4 ਦਿਨ ਹੋ ਗਏ ਧਮਕੀਆਂ ਦਿੰਦੇ ਨੂੰ ਸਾਨੂੰ। ਅਸੀਂ ਇਹ 'ਚ ਡਰਦੇ ਬੋਲਦੇ ਨਹੀਂ ਤੀਗੇ। ਕਿਤੇ ਕਿਤੇ ਖੜ ਕੇ ਗਾਲਾਂ ਦਿੰਦਾ ਸੀ, ਕਿਤੇ ਕਿਤੇ ਉੱਪਰ ਚੜ੍ਹ ਕੇ ਗਾਲਾਂ ਦਿੰਦਾ ਸੀ। ਮੈਂਬਰ ਸਾਹਿਬ ਵੀ ਉਰੇ ਤੇ ਜਿੱਦੇ ਗਾਲਾਂ ਦਿੱਤੀਆਂ ਨੇ ਇਹਨਾਂ ਨੇ ਉਰੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਹੈਂ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਤਾਂ।
ਇਨਸਾਫ ਮਿਲਣਾ ਚਾਹੀਦਾ ਜੀ।
ਹਾਂ ਹਾਂ।
ਓਕੇ।
ਇਹਦਾ ਪਰਚਾ ਪੁਰਚਾ ਤਾਂ ਦਰਜ ਕਰੋ ਕੋਈ।
ਆਹ ਦੇਖੋ ਜੀ, ਇੱਟਾਂ ਸਾਡੇ ਤੇ ਬਰਸ ਰਹੀਆਂ ਨੇ, ਸਾਡੇ ਅੰਦਰ ਬਰਸ।
ਆ ਇੱਥੇ ਖੂਟੀ ਚੰਨਾ ਪਿੰਡ ਦੇ ਵਿੱਚ ਤੁਸੀਂ ਸਵੇਰੇ ਮੈਂ ਕਿਹਾ ਰਿਪੋਰਟ ਲੈ ਕੇ ਗਏ ਹੋ ਇੱਥੇ ਆ ਕੇ, ਜਾਂ ਕੋਈ ਹੋਰ ਮੁਲਾਜ਼ਮ? ਅੱਜ ਹੋ ਜਾਊਗਾ ਜੀ ਪਰਚਾ? ਇਹ ਅੱਜ ਕਰਾ ਕੇ ਦਿਓ ਬਾਈ ਜੀ। ਇਹ ਤਾਂ ਸਾਰੇ ਘਰ 'ਚ ਖੂਨ ਹੀ ਖੂਨ ਗਿਰਿਆ ਪਿਆ, ਇਹ ਤਾਂ ਘਬਰਾਇਆ ਪਿਆ ਪੂਰਾ ਪਰਿਵਾਰ। ਅੱਜ ਕਰਾ ਦੋਗੇ ਕਾਰਵਾਈ ਬਾਈ ਜੀ ਇਹ ਤੇ?